ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡਾ ਹੈਗਾ ਟੈਸਟ ਨੰਬਰ ਛੇ। ਜਿਹੜੇ ਬੱਚਿਆਂ ਦਾ ਸੀਗਾ ਨਾ ਡਾਊਟ ਸੀਗਾ ਕਿ ਮੈਮ ਮਤਲਬ ਦੀਆਂ ਥਿਊਰੀ ਦੀਆਂ ਕਲਾਸਾਂ ਨਹੀਂ ਆ ਰਹੀਆਂ, ਉਹ ਤਾਂ ਸੰਡੇ ਵਾਲਾ ਪੇਪਰ ਹੋ ਜਾਣ ਦਿਓ, ਉਹ ਤੋਂ ਬਾਅਦ ਆਪਾਂ ਥਿਊਰੀ ਦੀਆਂ ਕਲਾਸਾਂ ਲੈ ਕੇ ਆਵਾਂਗੇ, YouTube ਤੇ ਲੈ ਕੇ ਆਵਾਂਗੇ। ਤਾਂ ਹੁਣ ਜਿਹੜੇ ਬੱਚਿਆਂ ਦਾ ਸੰਡੇ ਨੂੰ ਪੇਪਰ ਆ, ਉਹ ਜਲਦੀ ਜਲਦੀ ਟੈਸਟ ਲਾ ਕਿੱਧਰ ਉਹ ਜਲਦੀ ਜਲਦੀ ਟੈਸਟ ਲਾ ਕੇ ਤੇ ਦੇਖੋ, ਜੇ ਕੁਝ ਨਵਾਂ ਹੈਗਾ ਤੇ ਐਡ ਕਰਕੇ ਰਿਵੀਜ਼ਨ ਕਰੋ। ਪੰਜਾਬੀ ਭਾਸ਼ਾ ਕਿਹੜੀ ਭਾਸ਼ਾ ਵਿੱਚੋਂ ਜਨਮੀ ਹੈ? ਤਾਂ ਪੰਜਾਬੀ ਭਾਸ਼ਾ ਦਾ ਜਨਮ ਕਿਹੜੀ ਭਾਸ਼ਾ ਚੋਂ ਹੁੰਦਾ? ਤਾਂ ਹਿੰਦਵੀ ਦੇ ਵਿੱਚੋਂ ਹੁੰਦਾ, ਵੈਦਿਕ ਸੰਸਕ੍ਰਿਤ ਦੇ ਵਿੱਚੋਂ ਹੁੰਦਾ, ਬ੍ਰਹਮੀ ਦੇ ਵਿੱਚੋਂ ਹੁੰਦਾ ਜਾਂ ਫਾਰਸੀ ਭਾਸ਼ਾ ਦੇ ਵਿੱਚੋਂ ਹੁੰਦਾ? ਓਕੇ ਪੁੱਤ, ਜਿਵੇਂ ਹੁਣ ਆਪਾਂ ਲਿਖੇ ਇੱਥੇ ਬ੍ਰਹਮੀ, ਬ੍ਰਹਮੀ ਕੋਈ ਲੈਂਗੁਏਜ ਨਹੀਂ, ਬ੍ਰਹਮੀ ਇੱਕ ਲਿਪੀ ਆ। ਕੋਈ ਵੀ ਜਦੋਂ ਆਪਾਂ ਬੋਲੀ ਨੂੰ ਲਿਖਤੀ ਰੂਪ ਦਿੰਨੇ ਆ, ਆਪਾਂ ਕੁਛ ਕੁ ਸਿੰਬਲਾਂ ਦੀ ਵਰਤੋਂ ਕਰਦੇ ਆ ਨਾ, ਜਿਵੇਂ ਆਪਾਂ ਲਿਖਿਆ ਪੰਜਾਬ, ਪੰਜਾਬੀ, ਦੁਆਬ, ਇਹ ਸ਼ਬਦ ਲਿਖੇ, ਤਾਂ ਆਪਾਂ ਜੋ ਵੀ ਇਹ ਚਿੰਨ੍ਹ ਵਰਤੇ ਨੇ, ਜਿਹੜੇ ਇਹ ਚਿੰਨ੍ਹ ਵਰਤੇ ਨੇ ਸਾਰੇ, ਇਹਨਾਂ ਨੂੰ ਆਪਾਂ ਕਵਾਂਗੇ ਪੁੱਤ ਲਿਪੀ। ਤੇ ਸਾਡੇ ਕੋਲ ਜਿਹੜੀ ਪੰਜਾਬੀ ਦੀਆਂ ਸਾਨੂੰ ਦੋ ਲਿਪੀਆਂ ਮਿਲਦੀਆਂ ਨੇ। ਪੰਜਾਬੀ ਦੀਆਂ ਸਾਨੂੰ ਕਿੰਨੀਆਂ ਲਿਪੀਆਂ ਮਿਲਦੀਆਂ ਨੇ? ਦੋ। ਪਾਕਿਸਤਾਨ ਵਾਲਾ ਜਿਹੜਾ ਪੰਜਾਬ ਆ, ਪਾਕਿਸਤਾਨ ਵਾਲਾ ਜਿਹੜਾ ਪੰਜਾਬ ਆ, ਉਹਦੇ ਵਿੱਚ ਜਿਹੜੀ ਲਿਪੀ ਮਿਲਦੀ ਆ ਉਹ ਹੈਗੀ ਸਾਡੀ ਸ਼ਾਹਮੁਖੀ ਲਿਪੀ। ਇੰਡੀਆ ਵਾਲਾ ਜਿਹੜਾ ਪੰਜਾਬ ਆ, ਇੰਡੀਆ ਵਾਲਾ ਜਿਹੜਾ ਪੰਜਾਬ ਆ, ਉਹਦੇ ਵਿੱਚ ਸਾਨੂੰ ਮਿਲਦੀ ਹੈ ਗੁਰਮੁਖੀ ਲਿਪੀ। ਤੇ ਗੁਰਮੁਖੀ ਲਿਪੀ ਦੇ ਪਿਤਾ ਕਿਹਾ ਜਾਂਦਾ, ਗੁਰਮੁਖੀ ਲਿਪੀ ਦੇ ਪਿਤਾ ਕਿਹਾ ਜਾਂਦਾ ਸਾਡੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਨੂੰ, ਗੁਰੂ ਅੰਗਦ ਦੇਵ ਜੀ। ਓਕੇ, ਜਿਹੜੀ ਸਾਡੀ ਗੁਰਮੁਖੀ ਲਿਪੀ ਆ, ਉਹ ਲਿਪੀ ਕਿਹੜੀ ਲਿਪੀ ਚੋਂ ਨਿਕਲਦੀ ਆ? ਉਹ ਨਿਕਲਦੀ ਆ ਪੁੱਤ ਬ੍ਰਹਮੀ ਲਿਪੀ ਦੇ ਵਿੱਚੋਂ। ਓਕੇ, ਜੋ ਵੀ ਅਸੀਂ ਇਹ ਸਾਰੇ ਸਿੰਬਲ ਵਰਤਦੇ ਆ ਕੋਈ ਵੀ ਲੈਂਗੁਏਜ ਨੂੰ ਲਿਖਣ ਟਾਈਮ, ਇਹਨੂੰ ਅਸੀਂ ਕਵਾਂਗੇ ਲਿਪੀ। ਇਹ ਸਾਡੀ ਜਿਹੜੀ ਪੰਜਾਬੀ ਭਾਸ਼ਾ ਦੀ ਲਿਪੀ ਹੈ, ਇਹਦਾ ਨਾਮ ਹੈਗਾ ਗੁਰਮੁਖੀ ਲਿਪੀ। ਗੁਰਮੁਖੀ ਲਿਪੀ ਦਾ ਜਨਮ ਹੁੰਦਾ ਬ੍ਰਹਮੀ ਲਿਪੀ ਦੇ ਵਿੱਚੋਂ। ਓਕੇ, ਬਟ ਜਿਹੜੀ ਇਹ ਸਾਡੀ ਪੰਜਾਬੀ ਸ਼ਬਦ ਆ ਜਾਂ ਸਾਡਾ ਪੰਜਾਬ ਸ਼ਬਦ ਆ, ਸਾਡਾ ਦੁਆਬ ਸ਼ਬਦ ਆ, ਇਹ ਸ਼ਬਦ ਹੈਗੇ ਨੇ ਫਾਰਸੀ ਭਾਸ਼ਾ ਦੇ। ਮਹਾਰਾਜਾ ਰਣਜੀਤ ਸਿੰਘ ਦੀ ਵੀ ਜਿਹੜੀ ਮਤਲਬ ਲੈਂਗੁਏਜ ਉਹ ਵਰਤਦੇ ਸੀ, ਉਹ ਸੀਗੀ ਫਾਰਸੀ ਭਾਸ਼ਾ, ਬੰਦਾ ਸਿੰਘ ਬਹਾਦਰ ਦੀ ਵੀ। ਤੇ ਸਾਡੀ ਪੰਜਾਬੀ ਭਾਸ਼ਾ ਦਾ ਜਨਮ ਕੀ ਚੋਂ ਹੁੰਦਾ? ਇਹ ਜਨਮ ਹੁੰਦਾ ਪੁੱਤ ਵੈਦਿਕ ਸੰਸਕ੍ਰਿਤ ਦੇ ਵਿੱਚੋਂ। ਓਕੇ, ਵੈਦਿਕ ਸੰਸਕ੍ਰਿਤ ਦੇ ਵਿੱਚੋਂ ਜਨਮ ਹੁੰਦਾ ਸਾਡੀ ਪੰਜਾਬੀ ਭਾਸ਼ਾ ਦਾ। ਲਿਪੀ ਦਾ ਬ੍ਰਹਮੀ ਲਿਪੀ ਦੇ ਵਿੱਚੋਂ, ਪੰਜਾਬੀ ਸ਼ਬਦ ਹੈਗਾ ਫਾਰਸੀ ਭਾਸ਼ਾ ਦਾ। ਤਾਂ ਟੋਟਲ ਸਾਨੂੰ ਸੰਸਾਰ ਦੇ ਉੱਪਰ ਨੌ ਭਾਸ਼ਾ ਪਰਿਵਾਰ ਮਿਲਦੇ ਨੇ। ਟੋਟਲ ਨੌ ਸਾਨੂੰ ਭਾਸ਼ਾ ਪਰਿਵਾਰ ਮਿਲਦੇ ਨੇ। ਉਹਦੇ ਵਿੱਚੋਂ ਇੱਕ ਹੈਗਾ ਭਾਰਤੀ ਆਰੀਆ, ਭਾਰਤੀ ਆਰੀਆ ਭਾਸ਼ਾ ਪਰਿਵਾਰ ਹੈਗਾ। ਉਹਦੇ ਵਿੱਚੋਂ ਨਿਕਲਦੀ ਸਾਡੀ ਵੈਦਿਕ ਭਾਸ਼ਾ ਸੰਸਕ੍ਰਿਤ ਨਿਕਲਦੀ ਆ, ਤੇ ਇਹਦੇ ਵਿੱਚੋਂ ਅੱਗੇ ਜਾ ਕੇ ਸਾਨੂੰ ਮਿਲਦੀ ਆ ਪੰਜਾਬੀ। ਇਹਦੇ ਵਿੱਚੋਂ ਅੱਗੇ ਜਾ ਕੇ ਸਾਨੂੰ ਮਿਲਦੀ ਆ ਪੰਜਾਬੀ।
ਅਗਲਾ ਸਵਾਲ ਤੁਹਾਡੀ ਸਕਰੀਨ ਤੇ, ਜ਼ਿੰਦਗੀ ਦੂਰ ਨਹੀਂ ਰਚਨਾ ਕਿਸ ਦੀ ਹੈ? ਇਹਨਾਂ ਦੇ ਵਿੱਚੋਂ ਇਹ ਆਧੁਨਿਕ ਕਾ ਮਤਲਬ ਆਪਣੇ ਸਾਹਿਤਕਾਰ ਨੇ, ਇਹਨਾਂ ਦੇ ਵਿੱਚੋਂ ਕਿਸ ਦੀ ਰਚਨਾ ਹੈ? ਜਸਵੰਤ ਸਿੰਘ ਕੰਵਲ ਦੀ, ਗੁਰਦਿਆਲ ਸਿੰਘ ਦੀ, ਅੰਮ੍ਰਿਤਾ ਪ੍ਰੀਤਮ ਦੀ ਜਾਂ ਸਰਜੀਤ ਪਾਤਰ ਦੀ? ਤਾਂ ਜ਼ਿੰਦਗੀ ਦੂਰ ਨਹੀਂ ਇਹ ਰਚਨਾ ਹੈਗੀ ਆ ਜਸਵੰਤ ਸਿੰਘ ਕੰਵਲ ਦੀ। ਪੀ ਵਾਈ ਕਿਊ ਇਹ ਤੁਹਾਡਾ। ਪੰਜਾਬੀ ਦੀ ਸਾਹਿਤਕ ਪਰੰਪਰਾ ਦਾ ਮੋਢੀ ਕਿਸ ਨੂੰ ਮੰਨਿਆ ਜਾਂਦਾ ਹੈ? ਬੁੱਲੇ ਸ਼ਾਹ ਨੂੰ, ਗੁਰੂ ਅੰਗਦ ਦੇਵ ਜੀ ਨੂੰ, ਗੁਰੂ ਨਾਨਕ ਦੇਵ ਜੀ ਨੂੰ ਜਾਂ ਸ਼ੇਖ ਫਰੀਦ ਜੀ ਨੂੰ? ਜਿਵੇਂ ਪਤਾ ਹੁਣ ਸਾਡਾ ਪੰਜਾਬੀ ਸਾਹਿਤ ਆ, ਪੰਜਾਬੀ ਸਾਹਿਤ ਦਾ ਮੁੱਢ ਕਿੰਨਾ ਤੋਂ ਵੱਜਦਾ? ਤਾਂ ਪੰਜਾਬੀ ਸਾਹਿਤ ਦਾ ਮੁੱਢ ਵੱਜਦਾ ਸਾਡੇ ਨਾਥ ਜੋਗੀਆਂ ਤੋਂ। ਨਾਥ ਜੋਗੀ ਜਿਵੇਂ ਗੋਰਖਨਾਥ ਵਰਗੇ ਨਾਥ ਜੋਗੀਆਂ ਤੋਂ ਸਾਡੇ ਪੰਜਾਬੀ ਸਾਹਿਤ ਦਾ ਮੁੱਢ ਵੱਜਦਾ। ਪੰਜਾਬੀ ਸਾਹਿਤ ਦਾ ਆ ਕਵੀ ਕਿਹਨਾਂ ਨੂੰ ਕਿਹਾ ਜਾਂਦਾ? ਉਹ ਕਿਹਾ ਜਾਂਦਾ ਸਾਡੇ ਗੋਰਖਨਾਥ ਨੂੰ। ਬਟ ਮੋਢੀ ਕਿਹਨਾਂ ਨੂੰ ਮੰਨਦੇ ਨੇ? ਮੋਢੀ ਤਾਂ ਮੋਢੀ ਮੰਨਦੇ ਨੇ ਸ਼ੇਖ ਫਰੀਦ ਜੀ ਨੂੰ। ਜਿਹੜੇ ਨਾਥ ਜੋਗੀ ਆ, ਇਹਨਾਂ ਦੀਆਂ ਰਚਨਾਵਾਂ ਨੂੰ ਪੰਜਾਬੀ ਸਾਹਿਤ ਦੇ ਵਿੱਚ ਥਾਂ ਦਿਵਾਉਣ ਦਾ ਕੰਮ ਕੀਤਾ ਸੀ ਮੋਹਨ ਸਿੰਘ ਦੀਵਾਨਾ ਨੇ, ਆਪਾਂ ਲਾਸਟ ਕਲਾਸ ਦੇ ਵਿੱਚ ਦੇਖਿਆ। ਤਾਂ ਸਾਡੇ ਪਹਿਲੇ ਗੁਰੂ ਜੀ ਦੀ ਬਾਣੀ ਸਾਨੂੰ ਮਿਲਦੀ ਹੈ ਉੱਨੀ ਰਾਗਾਂ ਦੇ ਵਿੱਚ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਦੇ ਵਿੱਚੋਂ ਸਭ ਤੋਂ ਥੋੜੀ ਬਾਣੀ ਮਿਲਦੀ ਹੈ ਸਾਨੂੰ ਸਾਡੇ ਸੈਕੰਡ ਗੁਰੂ ਦੀ, ਸ਼ਹਿਰ ਲੈ ਕੇ ਆਉਣਗੇ ਇਹ ਖਡੂਰ ਸਾਹਿਬ। ਤੇ ਬੁੱਲੇ ਸ਼ਾਹ ਕੀ ਹੈ? ਇੱਕ ਸੂਫੀ ਕਵੀ ਜਿਹੜੇ ਸਾਡੇ ਨੌਵੇਂ ਤੇ ਦਸਵੇਂ ਗੁਰੂ ਜੀ ਦੇ ਸਮਕਾਲੀ ਨੇ। ਤੇ ਬਾਬਾ ਫਰੀਦ ਇੱਕ ਸੂਫੀ ਕਵੀ ਨੇ। ਤਾਂ ਉਹਨਾਂ ਨੇ ਪਹਿਲੀ ਵਾਰ ਜਦੋਂ ਕੋਈ ਵੀ ਰਚਨਾ ਕਰਦੇ ਸੀ, ਪਹਿਲੀ ਵਾਰ ਪਤੀ ਪਤਨੀ ਦਾ ਬਿੰਬ ਵਰਤਿਆ। ਜਦੋਂ ਇਹ ਤੋਂ ਪਹਿਲਾਂ ਆਪਾਂ ਨੂੰ ਜਿਹੜੀ ਪੰਜਾਬੀ ਸਾਹਿਤ ਦੇ ਵਿੱਚ ਜਿਹੜੀ ਰਚਨਾ ਮਿਲਦੀ ਆ, ਉਹ ਮਿਲਦੀ ਆ ਪੁੱਤ ਨਾਥ ਜੋਗੀਆਂ ਦੀ ਮਿਲਦੀ ਆ। ਬਟ ਜਿਹੜੇ ਨਾਥ ਜੋਗੀ ਆ, ਇਹਦੇ ਗ੍ਰਹਿਸਥੀ ਜੀਵਨ ਤਿਆਗਣ ਦੀ ਗੱਲ ਕਰਦੇ ਸੀਗੇ। ਬਾਬਾ ਫਰੀਦ ਗ੍ਰਹਿਸਥੀ ਜੀਵਨ ਦੇ ਵਿੱਚ ਰਹਿ ਕੇ ਹੀ ਪਰਮਾਤਮਾ ਨੂੰ ਪਾਉਣ ਦੀ ਗੱਲ ਕਰਦੇ ਨੇ। ਤਾਂ ਪਹਿਲੀ ਵਾਰ ਪਤੀ ਪਤਨੀ ਦਾ ਸਿੰਬਲ ਲੈ ਕੇ ਆਉਂਦੇ ਬਾਬਾ ਫਰੀਦ, ਪ੍ਰੇਮੀ ਪ੍ਰੇਮ ਕਥਾ ਲੈ ਕੇ ਆਉਣਗੇ ਸ਼ਾਹ ਹੁਸੈਨ। ਇਹ ਦੋਵੇਂ ਫਰਕ ਆ। ਫਰੀਦ ਤੋਂ ਬਾਅਦ ਸ਼ਾਹ ਹੁਸੈਨ ਆਉਂਦੇ ਆ, ਬਾਬਾ ਫਰੀਦ ਤੋਂ ਬਾਅਦ ਹੀ ਗੁਰੂ ਨਾਨਕ ਦੇਵ ਜੀ ਆਉਂਦੇ ਨੇ। ਓਕੇ, ਇਹ ਬਹੁਤ ਵਾਰੀ ਆਇਆ ਹੋਇਆ ਤੁਹਾਡਾ ਕਿ ਬਾਬਾ ਫਰੀਦ ਜੀ ਦੇ ਕੁੱਲ ਕਿੰਨੇ ਸ਼ਲੋਕ ਸਾਨੂੰ ਮਿਲਦੇ ਨੇ? ਕੁੱਲ ਮਿਲਦੇ ਨੇ ਇੱਕ ਸੌ ਬਾਰਾਂ। ਚਾਰ ਸਾਨੂੰ ਸ਼ਬਦ ਮਿਲਦੇ ਨੇ, ਚਾਰ ਸ਼ਬਦ ਨੇ, ਇੱਕ ਸੌ ਬਾਰਾਂ ਸ਼ਲੋਕ ਮਿਲਦੇ ਨੇ। ਦੋ ਰਾਗਾਂ ਦੀ ਵਰਤੋਂ ਆ, ਦੋ ਰਾਗ ਆਸਾ ਦੇ ਵਿੱਚ ਤੇ ਦੋ ਰਾਗ ਸੂਹੀ ਦੇ ਵਿੱਚ। ਆਸਾ ਦੇ ਵਿੱਚ ਸਾਨੂੰ ਗੁਰੂ ਨਾਨਕ ਦੇਵ ਜੀ ਦੀ ਕਿਹੜੀ ਰਚਨਾ ਮਿਲਦੀ ਆ? ਆਸਾ ਰਾਗ ਦੇ ਵਿੱਚ ਇੱਕ ਆਸਾ ਦੀ ਵਾਰ ਤੇ ਇੱਕ ਸਾਨੂੰ ਮਿਲਦੀ ਆ ਪੱਟੀ। ਸੂਹੀ ਰਾਗ ਦੇ ਵਿੱਚ ਸਾਨੂੰ ਚੌਥੇ ਗੁਰੂ ਜੀ ਦੀਆਂ ਲਾਵਾਂ ਮਿਲਦੀਆਂ ਨੇ। ਰਿਵੀਜ਼ਨ ਕਰਦੇ ਰਹੋ ਪਿਛਲੀਆਂ ਕਲਾਸਾਂ ਦੀ ਵੀ। ਜੇ ਪੁੱਛਣਾ ਨਾ ਪੁੱਤ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਬਾ ਫਰੀਦ ਜੀ ਦੇ ਨਾਮ ਤੇ ਕਿੰਨੇ ਸ਼ਲੋਕ ਦਰਜ ਨੇ? ਉਹਦੇ ਵਿੱਚ ਹੈਗੇ ਨੇ ਇੱਕ ਸੌ ਬਾਰਾਂ, ਇਹ ਸੌਰੀ ਇੱਕ ਸੌ ਤੀਹ, ਜਿਹਦੇ ਵਿੱਚੋਂ ਇੱਕ ਸੌ ਬਾਰਾਂ ਦਾ ਹੈਗੇ ਨੇ ਬਾਬਾ ਫਰੀਦ ਜੀ ਦੇ ਆਪਣੇ ਤੇ ਅਠਾਰਾਂ ਹੈਗੇ ਨੇ ਸਾਡੇ ਗੁਰੂ ਸਾਹਿਬਾਨਾਂ ਦੇ ਤੇ ਚਾਰ ਹੈਗੇ ਨੇ ਸ਼ਬਦ ਪੁੱਤ। ਇਹਨਾਂ ਦੇ ਵਿੱਚ ਚਾਰ ਹੈਗੇ ਨੇ ਗੁਰੂ ਨਾਨਕ ਦੇਵ ਜੀ ਦੇ, ਪੰਜ ਹੈਗੇ ਨੇ ਗੁਰੂ ਅਮਰਦਾਸ ਜੀ ਦੇ, ਇੱਕ ਸਾਡੇ ਚੌਥੇ ਗੁਰੂ ਰਾਮਦਾਸ ਜੀ ਦਾ ਤੇ ਅੱਠ ਹੈਗੇ ਨੇ ਸਾਡੇ ਗੁਰੂ ਅਰਜਨ ਦੇਵ ਜੀ ਦੇ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਧ ਬਾਣੀ ਸਾਨੂੰ ਮਿਲਦੀ ਆ।
ਪਹਿਲੇ ਪੰਜਾਬੀ ਕਵੀ ਜਿਨ੍ਹਾਂ ਨੇ ਰੱਬ ਨਾਲ ਮਿਲਾਪ ਦੀ ਇੱਛਾ ਨੂੰ ਪ੍ਰਗਟ ਕਰਨ ਲਈ ਪਤੀ ਪਤਨੀ ਦੇ ਮਨੁੱਖੀ ਰਿਸ਼ਤੇ ਨੂੰ ਪ੍ਰਤੀਕ ਜਾਂ ਬਿੰਬ ਵਜੋਂ ਵਰਤਿਆ, ਇਹ ਆਪਾਂ ਲਾਸਟ ਵੇਖਿਆ ਹੀ ਆ, ਤਾਂ ਇਹਦਾ ਆਨਸਰ ਆਉਣਾ ਸੀ ਸ਼ੇਖ ਫਰੀਦ ਜੀ। ਇਹ ਤੁਸੀਂ ਨਾਲ ਆਪਦੇ ਨੋਟਸਾਂ 'ਚ ਐਡ ਕਰ ਲਓ, ਜਿਹੜੇ ਬੱਚੇ ਹਜੇ ਸੂਫੀ ਕਵੀ ਨਹੀਂ ਕੀਤੇ ਹੋਏ। ਓਕੇ, ਤਾਂ ਇਹ ਸਿਲਸਿਲਾ ਪੁੱਛ ਲੈਂਦੇ ਨੇ ਕਿਹੜੇ ਸਿਲਸਿਲੇ ਤੋਂ ਨੇ। ਓਕੇ, ਤੇ ਇਹਨਾਂ ਦੇ ਗੁਰੂ ਦਾ ਨਾਮ ਪੁੱਛਿਆ ਜਾਂਦਾ ਪੇਪਰ 'ਚ। ਪੰਜਾਬੀ ਦੇ ਸੂਫੀ ਕਵੀ ਸ਼ਾਹ ਹੁਸੈਨ ਦੀ ਸ਼ੈਲੀ ਨੂੰ ਕੀ ਕਿਹਾ ਜਾਂਦਾ ਹੈ? ਤਾਂ ਪਹਿਲਾਂ ਅਸੀਂ ਦੇਖਿਆ ਪਹਿਲੇ ਸੂਫੀ ਕਵੀ ਸੀਗੇ ਸਾਡੇ ਬਾਬਾ ਸ਼ੇਖ ਫਰੀਦ ਜੀ, ਉਹਨਾਂ ਤੋਂ ਬਾਅਦ ਸਾਨੂੰ ਮਿਲਦੇ ਨੇ ਸ਼ਾਹ ਹੁਸੈਨ। ਤਾਂ ਸ਼ਾਹ ਹੁਸੈਨ ਨੇ ਕਿਹੜਾ ਮਤਲਬ ਕਾਵਿ ਰੂਪ ਵਰਤਿਆ? ਇਹਦਾ ਆਨਸਰ ਆਊ ਪੁੱਤ ਕਾਫੀ। ਜੇ ਨਾਰਮਲ ਹੀ ਪੁੱਛ ਲੈਣ ਕਿ ਪੰਜਾਬੀ ਸਾਹਿਤ ਦੇ ਵਿੱਚ ਕਾਫੀ ਕਾਵਿ ਰੂਪ ਦੀ ਵਰਤੋਂ ਕਿਹਨਾਂ ਨੇ ਕਰੀ ਆ, ਤਾਂ ਉਹ ਕੀਤੀ ਹੈ ਪੁੱਤ ਗੁਰੂ ਨਾਨਕ ਦੇਵ ਜੀ ਨੇ। ਬਟ ਗੁਰੂ ਨਾਨਕ ਦੇਵ ਜੀ ਸੂਫੀ ਕਵੀ ਦਾ ਨਹੀਂ ਹੈ, ਤਾਂ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਕਾਫੀ ਕਾਵਿ ਰੂਪ ਦੀ ਵਰਤੋਂ ਕੀਤੀ ਆ। ਬਟ ਪੰਜਾਬੀ ਦੇ ਪਹਿਲੇ ਸੂਫੀ ਕਵੀ ਜਿਨ੍ਹਾਂ ਨੇ ਕਾਫੀ ਕਾਵਿ ਰੂਪ ਦੀ ਵਰਤੋਂ ਕੀਤੀ ਆ, ਉਹ ਹੈਗੇ ਨੇ ਸਾਡੇ ਸ਼ਾਹ ਹੁਸੈਨ। ਸ਼ਾਹ ਹੁਸੈਨ ਨੂੰ ਪੰਜਾਬੀ ਦਾ ਸੂਰਦਾਸ ਵੀ ਕਿਹਾ ਜਾਂਦਾ, ਲਾਲ ਹੁਸੈਨ ਵੀ ਕਿਹਾ ਜਾਂਦਾ, ਪੰਜਾਬੀ ਦਾ ਸੂਰਦਾਸ ਤੇ ਲਾਲ ਹੁਸੈਨ ਵੀ ਸ਼ਾਹ ਹੁਸੈਨ ਨੂੰ ਕਿਹਾ ਜਾਂਦਾ। ਤਾਂ ਜਦੋਂ ਅਸੀਂ ਮਤਲਬ ਪੰਜਾਬੀ ਸਾਹਿਤ ਦੇ ਵਿੱਚ ਜਿਵੇਂ ਚਰਖਾ ਆ ਗਿਆ ਤੇ ਇਹ ਵਾਲੇ ਜਿਹੜੇ ਸ਼ਬਦ ਨੇ ਰਾਂਝਾ, ਚਰਖਾ, ਓਕੇ, ਇਹ ਉਹ ਵੀ ਇਹਨਾਂ ਨੇ ਪ੍ਰੇਮੀ ਤੇ ਪ੍ਰੇਮਿਕਾ, ਜਿਵੇਂ ਆਪਾਂ ਫਰੀਦ ਨੇ ਦੇਖਿਆ ਨਾ, ਬਾਬਾ ਫਰੀਦ ਨੇ ਪਤੀ ਪਤਨੀ ਦਾ ਲੈ ਕੇ ਆਂਦਾ ਸੀ, ਤਾਂ ਸ਼ਾਹ ਹੁਸੈਨ ਲੈ ਕੇ ਆਊਗਾ ਮਤਲਬ ਆਤਮਾ ਤੇ ਪਰਮਾਤਮਾ ਲਈ ਪ੍ਰੇਮੀ ਤੇ ਪ੍ਰੇਮਿਕਾ ਦਾ ਮਤਲਬ ਉਹ ਲੈ ਕੇ ਆਊ, ਬਿੰਬ ਲੈ ਕੇ ਆਊਗਾ ਪਹਿਲੀ ਵਾਰ। ਜਿਵੇਂ ਚਰਖਾ ਹੋ ਗਿਆ ਤੁਹਾਡਾ, ਮਤਲਬ ਰਾਂਝਾ, ਹੀਰ, ਇਹ ਵਾਲੇ ਜਿਹੜੇ ਸ਼ਬਦ ਆ ਉਹ ਪਹਿਲੀ ਵਾਰ ਸਾਨੂੰ ਵੇਖਣ ਨੂੰ ਮਿਲਦੇ ਨੇ। ਅਠਵਾਰਾ ਕਾਵਿ ਰੂਪ ਦੀ ਵਰਤੋਂ ਦੀ ਰਚਨਾ ਕਿਸ ਨੇ ਕੀਤੀ ਹੈ? ਤਾਂ ਇਹ ਵੀ ਕੀ ਹੈ ਪੁੱਤ, ਇੱਕ ਕਾਵਿ ਰੂਪ ਆ, ਆਪਾਂ ਵੇਖੇ ਸੀਗੇ ਕਾਵਿ ਰੂਪ, ਜਿਵੇਂ ਬਾਰਾਂ ਮਾਹ ਹੋ ਗਿਆ, ਸਤਵਾਰੇ ਹੋ ਗਏ, ਅਠਵਾਰੇ ਹੋ ਗਏ, ਪੱਟੀ ਹੋ ਗਿਆ, ਅਲੋਣੀਆਂ ਹੋ ਗਿਆ। ਤਾਂ ਇਹ ਕਾਵਿ ਰੂਪ ਦੀ ਵਰਤੋਂ ਕਿਹਨਾਂ ਨੇ ਕੀਤੀ ਆ? ਬੁੱਲੇ ਸ਼ਾਹ ਨੇ, ਬਾਰਿਸ਼ ਸ਼ਾਹ ਨੇ, ਮੀਆਂ ਮੀਰ ਨੇ, ਸ਼ਾਹ ਹੁਸੈਨ ਨੇ। ਕਿਹਨਾਂ ਨੇ ਕੀਤੀ ਹੈ? ਸ਼ਾਹ ਹੁਸੈਨ ਆਪਾਂ ਪਿੱਛੇ ਦੇਖਿਆ, ਇਹਨਾਂ ਦੇ ਸਿਰਫ ਸਾਨੂੰ ਕਾਫੀਆਂ ਮਿਲਦੀਆਂ ਨੇ। ਮੀਆਂ ਮੀਰ ਹਰਮੰਦਰ ਸਾਹਿਬ ਦੀ ਨੀਂਹ ਰਖਵਾਈ ਸੀ ਸਾਡੇ ਗੁਰੂ ਜੀ ਨੇ ਮੀਆਂ ਮੀਰ ਤੋਂ, ਇਹ ਕਿੱਥੋਂ ਨੇ? ਸੀਗੇ ਲਾਹੌਰ ਤੋਂ। ਬਾਰਿਸ਼ ਸ਼ਾਹ ਇੱਕ ਕਿੱਸਾਕਾਰ ਆ, ਕਿੱਸਾਕਾਰ ਮਿਲਦਾ, ਇਹਨਾਂ ਦਾ ਜਿਹੜਾ ਕਿੱਸਾ ਉਹ ਹੈਗਾ ਹੀਰ। ਹੀਰ ਦਾ ਕਿੱਸਾ ਸਭ ਤੋਂ ਪਹਿਲਾਂ ਕਿਹਨੇ ਲਿਖਿਆ? ਹੀਰ ਦਾ ਕਿੱਸਾ ਸਭ ਤੋਂ ਪਹਿਲਾਂ ਲਿਖਿਆ ਦਮੋਦਰ ਨੇ। ਹੀਰ ਦਾ ਕਿੱਸਾ ਮਤਲਬ ਦੁਖਾਂਤ ਦੇ ਵਿੱਚ ਸਭ ਤੋਂ ਪਹਿਲਾਂ ਕਿਹਨਾਂ ਨੇ ਲਿਖਿਆ? ਬਾਰਿਸ਼ ਸ਼ਾਹ ਨੇ ਲਿਖਿਆ। ਤੇ ਇਹਦਾ ਆਨਸਰ ਆਊ ਪੁੱਤ ਅਠਵਾਰਾ ਆਉਂਦਾ ਸਾਡਾ ਬੁੱਲੇ ਸ਼ਾਹ ਦਾ।
ਹੁਣ ਇਹ ਬੁੱਲੇ ਸ਼ਾਹ ਦੇ ਸਾਨੂੰ ਕਾਫੀਆਂ ਮਿਲਦੀਆਂ, ਇੱਕ ਸੌ ਛਪੰਜਾ ਕਾਫੀਆਂ ਨੇ। ਇਹ ਕਾਦਰੀ ਸਿਲਸਿਲੇ ਨਾਲ ਸੰਬੰਧ ਸਨ। ਇਹਨਾਂ ਦੇ ਇੱਕ ਕਾਵਿ ਰੂਪ ਚਾਲੀ ਗੰਢਾਂ ਮਿਲਦੀਆਂ ਸਾਨੂੰ। ਅਠਵਾਰਾ ਮਿਲਦਾ ਬੁੱਲੇ ਸ਼ਾਹ ਦਾ ਇੱਕ ਅਠਵਾਰਾ, ਜਦ ਕਿ ਸਾਡੇ ਜਿਹੜੇ ਹਿੰਦੂ ਜਾਂ ਸਿੱਖ ਧਰਮ ਦੇ ਵਿੱਚ ਸਾਨੂੰ ਸਤਵਾਰੇ ਮਿਲਦੇ ਨੇ ਦਾ, ਬਟ ਇਹ ਇਸਲਾਮ ਨਾਲ ਸੰਬੰਧ ਹੈ ਤੇ ਇਹਨਾਂ ਦਾ ਸਾਨੂੰ ਅਠਵਾਰਾ ਮਿਲਦਾ। ਬਾਰਾਂ ਮਾਹ ਮਿਲਦਾ। ਜਿਹੜੇ ਬੱਚਿਆਂ ਨੇ ਪਹਿਲਾਂ ਸੂਫੀ ਮਤਲਬ ਕਰਿਆ, ਸੂਫੀ ਕਾਵਿ ਕਰਿਆ, ਤਾਂ ਉਹ ਦੱਸਣ ਕਿ ਜਿਹੜਾ ਬੁੱਲੇ ਸ਼ਾਹ ਦਾ ਬਾਰਾਂ ਮਾਹ ਉਹ ਕਿਹੜੇ ਮੰਥ ਤੋਂ ਸਟਾਰਟ ਹੁੰਦਾ, ਕਿਉਂਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਬਾਰਾਂ ਮਾਹ ਮਿਲਦੇ ਨੇ। ਇੱਕ ਮਿਲਦਾ ਸਾਨੂੰ ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦਾ, ਇੱਕ ਮਿਲਦਾ ਸਾਨੂੰ ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦਾ। ਗੁਰੂ ਨਾਨਕ ਦੇਵ ਜੀ ਦਾ ਬਾਰਾਂ ਮਾਹ ਹੈਗਾ ਤਖਾਰੀ ਰਾਗ ਦੇ ਵਿੱਚ ਤੇ ਸਾਡੇ ਪੰਜਵੇਂ ਗੁਰੂ ਜੀ ਦਾ ਬਾਰਾਂ ਮਾਹ ਹੈਗਾ ਮਾਝ ਰਾਗ ਦੇ ਵਿੱਚ। ਇਹ ਜਿਹੜੇ ਬਾਰਾਂ ਮਾਹ ਇਹ ਸੀਗੇ ਪੁੱਤ ਸਾਡੇ, ਇਹ ਚੇਤ ਮਹੀਨੇ ਤੋਂ ਸਟਾਰਟ ਹੋ ਕੇ ਫੱਗਣ ਤੇ ਖਤਮ ਹੁੰਦੇ ਨੇ। ਸੰਗਰਾਂਦ ਵਾਲੇ ਦਿਨ ਸਾਡੇ ਪੰਜਵੇਂ ਗੁਰੂ ਜੀ ਬਾਰਾਂ ਮਾਹ ਮਾਝ ਦਾ ਆਪਾਂ ਗੁਰਦੁਆਰਾ ਸਾਹਿਬ ਪਾਠ ਮਤਲਬ ਕਰਦੇ ਹਾਂ। ਤੇ ਇਹ ਇਹਨਾਂ ਦੇ ਤੁਕਾਂ ਨੇ, ਇਹ ਤੁਸੀਂ ਇੱਕ ਵਾਰੀ ਪੇਪਰ ਦੇ ਵਿੱਚ ਪੁੱਛ ਸਕਦੇ ਨੇ, ਨੋਟ ਕਰ ਲਿਓ। ਅਗਲਾ ਸਵਾਲ, ਮਹਾਨ ਕੋਸ਼ ਕਿਸ ਦੀ ਰਚਨਾ ਹੈ? ਤਾਂ ਇਹਨਾਂ ਦੇ ਵਿੱਚੋਂ ਕਿੰਨਾਂ ਦੀ ਰਚਨਾ ਸਾਨੂੰ ਮਿਲਦੀ ਆ ਮਹਾਨ ਕੋਸ਼? ਆਨਸਰ ਕਰੋ ਇਹਦਾ ਵੀਡੀਓ ਰੋਕ ਕੇ। ਜਿਵੇਂ ਹੁਣ ਇੱਥੇ ਹੈਗਾ ਨਾਨਕ ਸਿੰਘ, ਨਾਨਕ ਸਿੰਘ ਦੇ ਥੋੜ੍ਹੀਆਂ ਰਚਨਾਵਾਂ ਤੁਸੀਂ ਲਿਖ ਲਓ। ਦੇਸ਼ ਦੀ ਵੰਡ ਤੋਂ ਬਾਅਦ ਇਹਨਾਂ ਦੀ ਇੱਕ ਰਚਨਾ ਆਪਾਂ ਨੂੰ ਰਚਨਾਵਾਂ ਮਿਲਦੀਆਂ, ਨੋਵਲ ਮਿਲਦੇ ਨੇ, ਅੱਗ ਦੀ ਖੇਡ। ਅੱਗ ਦੀ ਖੇਡ ਇਹ ਨੋਵਲ ਆ ਨਾਨਕ ਸਿੰਘ ਦਾ। ਤਾਂ ਅੱਗ ਦੀ ਖੇਡ ਦੇ ਵਿੱਚ ਕਿਹਦਾ ਜ਼ਿਕਰ ਕੀਤਾ, ਜਿਵੇਂ ਛੋਟੀ ਕਿਸਾਨੀ ਦਾ ਕੀਤਾ ਜਾਂ ਸ਼ਹਿਰੀ ਜੀਵਨ ਦਾ, ਤਾਂ ਦੇਸ਼ ਦੀ ਵੰਡ ਦੇ ਨਾਲ ਜਿਹੜਾ ਦੁਖਾਂਤ ਪੰਜਾਬ ਤੇ ਵਾਪਰਿਆ ਉਹ ਸਾਨੂੰ ਵੇਖਣ ਨੂੰ ਮਿਲਦਾ ਅੱਗ ਦੀ ਖੇਡ। ਆਦਮਖੋਰ, ਆਦਮਖੋਰ ਨਾਨਕ ਸਿੰਘ ਦੀ ਆ। ਅੱਧ ਖਿੜਿਆ ਫੁੱਲ ਨਾਨਕ ਸਿੰਘ ਦੀ ਆ। ਪਵਿੱਤਰ ਪਾਪੀ ਬਹੁਤ ਵਾਰ ਪੁੱਛਿਆ ਜਾਂਦਾ, ਬੇਰੁਜ਼ਗਾਰੀ ਤੇ ਆ ਇਹ ਪਵਿੱਤਰ ਪਾਪੀ, ਇਹ ਰਚਨਾ ਸਾਨੂੰ ਨਾਨਕ ਸਿੰਘ ਦੀ ਮਿਲਦੀ ਆ। ਤੇ ਇਹਦਾ ਆਨਸਰ ਆਉਣਾ ਸੀ ਮਹਾਨ ਕੋਸ਼, ਇਹ ਬਹੁਤ ਵਾਰ ਆਇਆ ਹੋਇਆ ਪੁੱਤ, ਭਾਈ ਕਾਹਨ ਸਿੰਘ ਨਾਭਾ ਦਾ। ਗੁਰ ਸ਼ਬਦ ਰਤਨਾਕਰ ਮਹਾਨ ਕੋਸ਼ ਕਿਸ ਦੀ ਰਚਨਾ ਹੈ? ਭਾਈ ਵੀਰ ਸਿੰਘ ਦੀ। ਤੇ ਇਹ ਕਿੰਨਾ ਦੀ ਰਚਨਾ ਪੁੱਤ? ਇਹ ਹੈਗੀ ਭਾਈ ਕਾਹਨ ਸਿੰਘ ਦੀ, ਆਪਾਂ ਪਿੱਛੇ ਦੇਖਿਆ। ਪੰਜਾਬੀ ਸਾਹਿਤ ਦੇ ਵਿੱਚ ਆਪ ਨੂੰ ਵਾਰਤਿਕ ਮਿਲਦੀ ਆ। ਪੰਜਾਬੀ ਸਾਹਿਤ ਦੇ ਵਿੱਚ ਵਾਰਤਿਕ ਦੇ ਪਿਤਾ ਕਿੰਨਾਂ ਨੂੰ ਕਿਹਾ ਜਾਂਦਾ? ਗੁਰਬਖਸ਼ ਸਿੰਘ ਪ੍ਰੀਤ ਲੜੀ ਨੂੰ ਕਿਹਾ ਜਾਂਦਾ। ਤੇ ਇਹਨਾਂ ਨੇ ਪ੍ਰੀਤ ਲੜੀ ਇੱਕ ਰਸਾਲਾ ਵੀ ਸਟਾਰਟ ਕੀਤਾ ਸੀ ਉੱਨੀ ਸੌ ਤੇਤੀ ਦੇ ਵਿੱਚ, ਜਿਹੜਾ ਅੱਜ ਕੱਲ੍ਹ ਨਹੀਂ ਛਪਦਾ। ਤੇ ਇਹਨਾਂ ਨੇ ਇੱਕ ਨਗਰ ਵੀ ਵਸਾਇਆ ਸੀ ਪ੍ਰੀਤ ਲੜੀ ਨੇ। ਪੰਜਾਬੀ ਸਾਹਿਤ ਅਕੈਡਮੀ, ਮਤਲਬ ਪੰਜਾਬੀ ਵਿੱਚ ਸਾਹਿਤ ਅਕੈਡਮੀ ਅਵਾਰਡ ਸਭ ਤੋਂ ਪਹਿਲਾਂ ਕਿਹਨਾਂ ਨੂੰ ਮਿਲਦਾ? ਭਾਈ ਵੀਰ ਸਿੰਘ ਨੂੰ, ਜਿਨ੍ਹਾਂ ਦੇ ਸਾਨੂੰ ਚਾਰ ਨੋਵਲ ਵੀ ਮਿਲਦੇ ਨੇ। ਤੇ ਇਹਦਾ ਆਨਸਰ ਆਉਣਾ ਸੀ ਭਾਈ ਕਾਹਨ ਸਿੰਘ ਨਾਭਾ। ਇਹਨਾਂ ਵਿੱਚੋਂ ਕਿਸ ਨੇ ਸੁੰਦਰੀ, ਸਤਵੰਤ ਕੌਰ, ਬਾਬਾ ਨੋਦ ਸਿੰਘ ਵਰਗੇ ਇਤਿਹਾਸਕ ਨੋਵਲ ਲਿਖੇ? ਤਾਂ ਇਹ ਨੋਵਲ ਕਿਹਨਾਂ ਦੇ ਮਿਲਦੇ ਨੇ? ਭਾਈ ਵੀਰ ਸਿੰਘ ਦੇ, ਅੰਮ੍ਰਿਤਾ ਪ੍ਰੀਤਮ ਦੇ, ਦੀਵਾਨ ਸਿੰਘ ਦੇ ਜਾਂ ਨਾਨਕ ਸਿੰਘ ਦੇ? ਤਾਂ ਇਹ ਜਿਹੜੇ ਸਾਨੂੰ ਨੋਵਲ ਮਿਲਦੇ ਨੇ, ਇਹ ਮਿਲਦੇ ਨੇ ਸਾਨੂੰ ਭਾਈ ਵੀਰ ਸਿੰਘ ਦੇ।
ਅੰਮ੍ਰਿਤਾ ਪ੍ਰੀਤਮ ਦੀਆਂ ਜਿਹੜੀਆਂ ਪੁੱਛੀਆਂ ਜਾਂਦੀਆਂ, ਜਿਵੇਂ ਡਾਕਟਰ ਦੇਵ, ਤੇ ਇਹਨਾਂ ਦੇ ਕਿਹੜੇ ਨੋਵਲ ਤੇ ਮੂਵੀ ਬਣੀ ਹੈ? ਪਿੰਜਰ ਨੋਵਲ ਤੇ। ਇਹਨਾਂ ਦੀ ਪਹਿਲੀ ਰਚਨਾ ਠੰਡੀਆਂ ਕਿਰਨਾਂ। ਤੇ ਨਾਨਕ ਸਿੰਘ ਆਪਾਂ ਅੱਗੇ ਦੇਖਦੇ ਹਾਂ, ਤੇ ਇਹਦਾ ਆਨਸਰ ਆਉਣਾ ਸੀ ਭਾਈ ਵੀਰ ਸਿੰਘ। ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਬਹੁਤ ਪੁੱਛਦੇ ਨੇ, ਤਾਂ ਉਹ ਹੈਗੀ ਰਸੀਦੀ ਟਿਕਟ ਤੇ ਕਾਲਾ ਗੁਲਾਬ। ਨਾਨਕ ਸਿੰਘ ਦੀ ਮੇਰੀ ਦੁਨੀਆ, ਸਵੈ ਜੀਵਨੀ ਨਾਨਕ ਸਿੰਘ ਦੀ ਮੇਰੀ ਦੁਨੀਆ। ਕਿਸ ਨੂੰ ਪੰਜਾਬੀ ਸਾਹਿਤ ਪੰਜਾਬੀ ਭਾਸ਼ਾ ਵਿੱਚ ਪਹਿਲਾ ਸਾਹਿਤ ਅਕੈਡਮੀ ਅਵਾਰਡ ਮਿਲਿਆ? ਤਾਂ ਕਿਹਨਾਂ ਨੂੰ ਮਿਲਿਆ ਸਭ ਤੋਂ ਪਹਿਲਾਂ ਸਾਹਿਤ ਅਕੈਡਮੀ ਅਵਾਰਡ? ਤਾਂ ਇਹ ਮਿਲਿਆ ਹੋਇਆ ਪੁੱਤ ਭਾਈ ਵੀਰ ਸਿੰਘ ਜੀ ਨੂੰ ਪਹਿਲਾ ਸਾਹਿਤ ਅਕੈਡਮੀ ਅਵਾਰਡ। ਪੰਜਾਬੀ ਖੇਤਰ ਦੇ ਵਿੱਚ ਪਹਿਲੀ ਫੀਮੇਲ ਜਿਨ੍ਹਾਂ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ, ਉਹ ਮਿਲਿਆ ਅੰਮ੍ਰਿਤਾ ਪ੍ਰੀਤਮ ਨੂੰ। ਕਿਸ ਦੁਆਰਾ ਖਾਲਸਾ ਸਮਾਚਾਰ ਸਟਾਰਟ ਕੀਤਾ ਗਿਆ? ਤਾਂ ਇਹ ਜਿਹੜਾ ਖਾਲਸਾ ਸਮਾਚਾਰ ਇੱਕ ਮੈਗਜ਼ੀਨ ਆ, ਇਹ ਕਿਹਨਾਂ ਨੇ ਸਟਾਰਟ ਕੀਤਾ? ਚਰਨ ਸਿੰਘ ਨੇ, ਸੋਹਣ ਸਿੰਘ ਸੀਤਲ ਨੇ, ਗੁਰਬਖਸ਼ ਸਿੰਘ ਨੇ ਜਾਂ ਭਾਈ ਵੀਰ ਸਿੰਘ ਨੇ? ਇਹ ਆਪਾਂ ਪਿੱਛੇ ਆਧੁਨਿਕ ਪੰਜਾਬੀ ਕਾਵਿ ਚ ਕਰਿਆ ਸੀਗਾ, ਤੇ ਇਹ ਕਰਿਆ ਸੀਗਾ ਭਾਈ ਵੀਰ ਸਿੰਘ ਨੇ ਸਟਾਰਟ ਖਾਲਸਾ ਸਮਾਚਾਰ। ਜਾਪ ਸਾਹਿਬ ਕਿਸ ਦੀ ਰਚਨਾ ਹੈ? ਇੱਕ ਤਾਂ ਹੈਗੀ ਪੁੱਤ ਜਪਜੀ ਸਾਹਿਬ, ਇੱਕ ਹੈਗੀ ਜਾਪ ਸਾਹਿਬ। ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਕੱਤੀ ਰਾਗ ਰਾਗ ਨੇ, ਹਰ ਬਾਣੀ ਕਿਸੇ ਨਾ ਕਿਸੇ ਰਾਗ ਦੇ ਵਿੱਚ ਆ, ਬਟ ਜਿਹੜੀ ਜਪਜੀ ਆ ਤਾਂ ਉਹ ਰਾਗ ਮੁਕਤ ਬਾਣੀ ਆ, ਤੇ ਉਹ ਸਾਡੇ ਪਹਿਲੇ ਗੁਰੂ ਜੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਆ, ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਸਟਾਰਟਿੰਗ ਦੇ ਵਿੱਚ ਆਉਂਦੀ ਆ। ਤੇ ਇਹਦਾ ਆਨਸਰ ਆਉਣਾ ਸਾਡੇ ਦਸਵੇਂ ਗੁਰੂ ਗੁਰੂ ਗੋਬਿੰਦ ਜੀ। ਤਾਂ ਸਾਡੇ ਪਹਿਲੇ ਗੁਰੂ ਜਿਹਦੀ ਬਾਣੀ ਸਾਨੂੰ ਮਿਲਦੀ ਆ, ਜਿਵੇਂ ਅਲੋਨੀਆਂ ਮਿਲਦੀਆਂ ਨੇ ਸਾਨੂੰ, ਪੱਟੀ ਮਿਲਦੀ ਆ, ਬਾਰਾਂਮਾਹ ਮਿਲਦੇ ਆ, ਸਿੱਧ ਗੋਸ਼ਟ ਮਿਲਦੀ, ਆਰਤੀ ਮਿਲਦੀ ਆ ਸਾਨੂੰ। ਗੁਰੂ ਅਰਜਨ ਦੇਵ ਜੀ ਦੀ ਬਾਣੀ ਸਾਡੇ ਪੰਜਵੇਂ ਗੁਰੂ ਜੀ ਦੀ ਬਾਣੀ ਸਭ ਤੋਂ ਵੱਧ ਮਿਲਦੀ ਆ। ਸਭ ਤੋਂ ਲੰਬੀ ਬਾਣੀ ਸੁਖਮਨੀ ਸਾਹਿਬ, ਕਿਹੜਾ ਰਾਗ ਆ? ਗੌੜੀ ਰਾਗ ਆ। ਸਾਡੇ ਮਤਲਬ ਚੌਥੇ ਗੁਰੂ ਜੀ ਕਿਹੜਾ ਸ਼ਹਿਰ ਲੈ ਕੇ ਆਉਣਗੇ? ਅੰਮ੍ਰਿਤਸਰ ਲੈ ਕੇ ਆਉਣਗੇ। ਤੇ ਗੁਰੂ ਜੀ ਦੀਆਂ ਸਾਨੂੰ ਮਿਲਦੀਆਂ ਲਾਵਾਂ ਕਿਹੜੇ ਰਾਗ 'ਚ? ਸੂਹੀ ਰਾਗ ਦੇ ਵਿੱਚ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਆਪਾਂ ਨੂੰ ਨਹੀਂ ਮਿਲਦੀ, ਤੇ ਗੁਰੂ ਜੀ ਦੀ ਬਾਣੀ ਸਾਨੂੰ ਕਿਹੜੇ ਗ੍ਰੰਥ 'ਚ ਮਿਲਦੀ ਹੈ? ਦਸਮ ਗ੍ਰੰਥ ਦੇ ਵਿੱਚ ਮਿਲਦੀ ਹੈ। ਪੰਜਾਬੀ ਵਿੱਚ ਖੁੱਲੀ ਕਵਿਤਾ ਦੀ ਸ਼ੁਰੂਆਤ ਕਿਸ ਨੇ ਕੀਤੀ? ਤਾਂ ਪੰਜਾਬੀ ਵਿੱਚ ਖੁੱਲੀ ਕਵਿਤਾ ਭਾਈ ਵੀਰ ਸਿੰਘ ਨੇ, ਪ੍ਰੋਫੈਸਰ ਪੂਰਨ ਸਿੰਘ ਨੇ, ਅੰਮ੍ਰਿਤਾ ਪ੍ਰੀਤਮ ਨੇ। ਤੇ ਇਹਦਾ ਆਨਸਰ ਆਉਣਾ ਸੀ ਪ੍ਰੋਫੈਸਰ ਪੂਰਨ ਸਿੰਘ ਨੇ। ਖੁੱਲੀ ਕਵਿਤਾ ਜਿਵੇਂ ਖੁੱਲੇ ਕੁੰਡ, ਖੁੱਲੇ ਅਸਮਾਨੀ ਰੰਗ, ਖੁੱਲੇ ਲੇਖ, ਤਾਂ ਇਹ ਕਿਹਨਾਂ ਦੀ ਰਚਨਾਵਾਂ ਨੇ? ਪ੍ਰੋਫੈਸਰ ਪੂਰਨ ਸਿੰਘ ਦੀਆਂ। ਆਧੁਨਿਕ ਪੰਜਾਬੀ ਵਾਰਤਕ ਦਾ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਸਰਜੀਤ ਪਾਤਰ ਨੂੰ, ਜਸਵੰਤ ਸਿੰਘ ਨੇਕੀ ਨੂੰ, ਨਾਨਕ ਸਿੰਘ ਨੂੰ, ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ। ਤਾਂ ਕਿਹਨਾਂ ਨੂੰ ਕਿਹਾ ਜਾਂਦਾ ਆਧੁਨਿਕ ਪੰਜਾਬੀ ਵਾਰਤਕ ਦੇ ਪਿਤਾ? ਤਾਂ ਇਹ ਕਿਹਾ ਜਾਂਦਾ ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ।
ਪੰਜਾਬੀ ਨੋਵਲ ਦਾ ਮੋਢੀ ਕੌਣ ਆ? ਤਾਂ ਪੰਜਾਬੀ ਨੋਵਲ ਦਾ ਮੋਢੀ ਕਿਹਨਾਂ ਨੂੰ ਮੰਨਿਆ ਜਾਂਦਾ? ਨਾਨਕ ਸਿੰਘ ਨੂੰ, ਸੌਰੀ ਗੁਰਦਿਆਲ ਸਿੰਘ ਨੂੰ, ਨਾਨਕ ਸਿੰਘ ਨੂੰ। ਇਹਦਾ ਆਨਸਰ ਹੀ ਉਹ ਪੁੱਤ ਨਾਨਕ ਸਿੰਘ ਨੂੰ। ਜਿਵੇਂ ਪੰਜਾਬੀ ਨੋਵਲ ਸਾਨੂੰ ਸਟਾਰਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਕਿਹਨਾਂ ਦੇ ਮਿਲਦੇ ਨੇ? ਭਾਈ ਵੀਰ ਸਿੰਘ ਦੇ ਮਿਲਦੇ ਨੇ, ਬਟ ਨਾਨਕ ਸਿੰਘ ਨੂੰ ਮੋਢੀ ਮੰਨਿਆ ਜਾਂਦਾ। ਓਕੇ, ਯਾਦ ਰੱਖਣਾ, ਨੋਵਲ ਸਭ ਤੋਂ ਪਹਿਲਾਂ ਕਿਹਨਾਂ ਦੇ ਮਿਲੇ ਸਾਨੂੰ? ਤਾਂ ਮਿਲੇ ਵੀਰ ਸਿੰਘ ਦੇ ਆ, ਬਟ ਪਿਤਾ ਜਾਂ ਮੋਢੀ ਮੰਨਿਆ ਜਾਂਦਾ ਨਾਨਕ ਸਿੰਘ ਨੂੰ। ਨਾਨਕ ਸਿੰਘ ਦੇ ਨੋਵਲ ਦੇ ਕਿਸੇ ਵਿਸ਼ੇ ਉੱਪਰ ਇੱਕ ਪ੍ਰਸਿੱਧ ਹਿੰਦੀ ਫਿਲਮ ਬਣੀ ਆ। ਤਾਂ ਨਾਨਕ ਸਿੰਘ ਦੇ ਕਿਹੜੇ ਨੋਵਲ ਤੇ ਮੂਵੀ ਬਣੀ ਹੋਈ ਆ? ਜਿਵੇਂ ਪਿੰਜਰ, ਇਹਦਾ ਅੰਮ੍ਰਿਤਾ ਪ੍ਰੀਤਮ ਦਾ ਨੋਵਲ ਆ ਜਿਹਦੇ ਉੱਪਰ ਮੂਵੀ ਬਣੀ ਹੋਈ ਆ, ਤਾਂ ਇਹਦਾ ਹੈਗਾ ਪੁੱਤ ਪਵਿੱਤਰ ਪਾਪੀ। ਜਲਿਆਂ ਵਾਲੇ ਬਾਗ ਦੇ ਵਿੱਚ ਜੋ ਘਟਨਾ ਹੁੰਦੀ ਹੈ, ਕਤਲੇਆਮ ਹੁੰਦਾ, ਉਹਨੂੰ ਆਧਾਰ ਬਣਾ ਕੇ ਲਿਖੀ ਗਈ ਰਚਨਾ ਖੂਨੀ ਵਿਸਾਖੀ। ਖੂਨੀ ਵਿਸਾਖੀ ਕਿੰਨਾ ਦੀ ਰਚਨਾ? ਹਰਭਜਨ ਸਿੰਘ ਦੀ, ਗੁਰਦਿਆਲ ਸਿੰਘ ਦੀ, ਅੰਮ੍ਰਿਤਾ ਪ੍ਰੀਤਮ ਦੀ ਜਾਂ ਨਾਨਕ ਸਿੰਘ ਦੀ? ਤਾਂ ਇਹ ਰਚਨਾ ਕਿੰਨਾ ਦੀ ਆ? ਇਹ ਹੈਗੀ ਆ ਪੁੱਤ ਨਾਨਕ ਸਿੰਘ ਦੀ। ਅੰਮ੍ਰਿਤਾ ਪ੍ਰੀਤਮ ਦੀਆਂ ਸਵੈ ਜੀਵਨੀ ਆਪਾਂ ਹੁਣ ਪਿੱਛੇ ਦੇਖ ਹੀ ਲਈਆਂ। ਅੰਮ੍ਰਿਤਾ ਪ੍ਰੀਤਮ ਦੀ ਇੱਕ ਯਾਦ ਰੱਖਿਓ ਤੁਸੀਂ, ਸਾਗਰ ਤੇ ਸਿੱਪੀਆਂ, ਸਾਗਰ ਅਤੇ ਸਿੱਪੀਆਂ। ਡਾਕਟਰ ਦੇਵ, ਇਹਨਾਂ ਦੀ ਰਚਨਾ ਇੱਕ ਡਾਕਟਰ ਦੇਵ ਤੇ ਪਿੰਜਰ, ਇਹ ਬਹੁਤ ਵਾਰੀ ਆਈ ਹੋਈ ਹੈ। ਤੇ ਇਹਦਾ ਆਨਸਰ ਆਉਣਾ ਸੀ ਨਾਨਕ ਸਿੰਘ। ਪ੍ਰਸਿੱਧ ਨੋਵਲ ਮਟੀ ਦਾ ਦੀਵਾ ਕਿਸ ਦੀ ਰਚਨਾ ਹੈ? ਤਾਂ ਮਟੀ ਦਾ ਦੀਵਾ ਹੀ ਬਹੁਤ ਵਾਰ ਪੁੱਛਿਆ ਹੋਇਆ ਤੁਹਾਡਾ ਸਵਾਲ ਆ। ਅੰਮ੍ਰਿਤਾ ਪ੍ਰੀਤਮ ਦੀ, ਦਲੀਪ ਕੌਰ ਟਿਵਾਣਾ ਦੀ, ਖੁਸ਼ਵ ਖੁਸ਼ਵੰਤ ਸਿੰਘ ਦੀ, ਗੁਰਦਿਆਲ ਸਿੰਘ ਦੀ। ਤਾਂ ਇਹ ਕਿੰਨਾ ਦੀ ਆ? ਇਹ ਹੈਗੀ ਆ ਗੁਰਦਿਆਲ ਸਿੰਘ ਦੀ ਮਟੀ ਦਾ ਦੀਵਾ। ਸੁਲਤਾਨ ਰਜੀਆ ਕਿਸ ਦੀ ਰਚਨਾ ਹੈ? ਤਾਂ ਇਹ ਰਚਨਾ ਕਿੰਨਾ ਦੀ ਆ? ਤੁਸੀਂ ਬਲਵੰਤ ਗਾਰਗੀ ਦੀ ਇਹ ਰਚਨਾ ਹੈਗੀ ਆ, ਬਲਵੰਤ ਗਾਰਗੀ ਦੀ। ਬਲਵੰਤ ਗਾਰਗੀ ਕੀ ਹੈ ਪੁੱਤ? ਇਹ ਹੈਗਾ ਸਾਡਾ ਨਾਟਕਕਾਰ, ਇਹ ਹੈਗਾ ਸਾਡਾ ਨਾਟਕਕਾਰ ਬਲਵੰਤ ਗਾਰਗੀ ਦੇ। ਥੋੜੀਆਂ ਰਚਨਾਵਾਂ ਤੁਸੀਂ ਯਾਦ ਰੱਖ ਲਿਓ, ਜਿਵੇਂ ਇਹਨਾਂ ਦੀ ਹੈਗੀ ਕਣਕ ਦੀ ਬੱਲੀ, ਜਿਹੜੀ ਹਰੀ ਕ੍ਰਾਂਤੀ ਦੇ ਉੱਪਰ ਮਤਲਬ ਇਹਨਾਂ ਨੇ ਟਿੱਪਣੀ ਕਰੀ ਹੋਈ ਹੈ ਕਿ ਮਤਲਬ ਜੋ ਹਰੀ ਕ੍ਰਾਂਤੀ ਆਉਣ ਤੋਂ ਬਾਅਦ ਜਿਹੜਾ ਅਮੀਰ ਆ ਉਹ ਤਾਂ ਹੋਰ ਅਮੀਰ ਹੁੰਦਾ ਗਿਆ, ਜਿਹੜਾ ਗਰੀਬ ਆ ਉਹ ਹੋਰ ਗਰੀਬ ਹੁੰਦਾ ਗਿਆ। ਜਿਵੇਂ ਇਹਨਾਂ ਦੀ ਹੈਗੀ ਆ ਮਿਰਜ਼ਾ ਸਾਹਿਬਾ ਤੇ ਦਸਵੰਧ ਇਹਨਾਂ ਦੀ ਹੈਗੀ ਆ, ਤੇ ਇਹਨਾਂ ਨੂੰ ਅੰਤਰਰਾਸ਼ਟਰੀ ਨੋਬਲਕਾਰ ਕਿਹਾ ਜਾਂਦਾ। ਓਕੇ, ਤੇ ਸੁਲਤਾਨ ਰਜੀਆ ਇਹ ਆਪਾਂ ਦੇਖ ਹੀ ਲਿਆ ਇਹਨਾਂ ਦੀ ਆ। ਨੰਗੀ ਧੁੱਪ ਕਿਸ ਦੀ ਆਤਮ ਕਥਾ ਜਾਂ ਸਵੈ ਜੀਵਨੀ ਆ? ਤਾਂ ਨੰਗੀ ਧੁੱਪ ਕਿਹਨਾਂ ਦੀ ਆ? ਤਾਂ ਇਹ ਵੀ ਹੈਗੀ ਆ ਬਲਵੰਤ ਗਾਰਗੀ ਦੀ। ਇਹ ਆਇਆ ਹੋਇਆ ਸਵਾਲ ਆ ਬਹੁਤ ਵਾਰ ਤੁਹਾਡਾ। ਇਹਨਾਂ ਵਿੱਚੋਂ ਕਿਸ ਨੂੰ ਕਾਗਜ਼ ਤੇ ਕੈਨਵਸ ਤੇ ਉੱਨੀ ਸੌ ਬਿਆਸੀ ਈਸਵੀ ਵਿੱਚ ਗਿਆਨਪੀਠ ਅਵਾਰਡ ਮਿਲਿਆ? ਜੇ ਪੁੱਛ ਲੈਣ ਸਾਹਿਤ ਦੇ ਖੇਤਰ ਦੇ ਵਿੱਚ ਸਭ ਤੋਂ ਵੱਡਾ ਅਵਾਰਡ ਕਿਹੜਾ ਪੁੱਤ, ਉਹ ਹੈਗਾ ਗਿਆਨਪੀਠ ਅਵਾਰਡ। ਤਾਂ ਕਿਹਨਾਂ ਨੂੰ ਮਿਲਿਆ ਹੋਇਆ? ਤੇ ਇਹਦਾ ਆਨਸਰ ਆਉਣਾ ਸੀ ਅੰਮ੍ਰਿਤਾ ਪ੍ਰੀਤਮ ਨੂੰ ਮਿਲਿਆ ਹੋਇਆ ਇਹ ਅਵਾਰਡ।
ਹੇਠ ਲਿਖਿਆਂ ਵਿੱਚੋਂ ਕਿਹੜਾ ਨੋਵਲ ਅੰਮ੍ਰਿਤਾ ਪ੍ਰੀਤਮ ਦਾ ਨਹੀਂ ਹੈ? ਤਾਂ ਇਹਨਾਂ ਦੇ ਵਿੱਚੋਂ ਤਿੰਨ ਜਿਹੜੇ ਨੋਵਲ ਨੇ ਉਹ ਹੈਗੇ ਨੇ ਅੰਮ੍ਰਿਤਾ ਪ੍ਰੀਤਮ ਦੇ। ਤਾਂ ਕਿਹੜਾ ਨੋਵਲ ਆ ਜਿਹੜਾ ਅੰਮ੍ਰਿਤਾ ਪ੍ਰੀਤਮ ਦਾ ਨਹੀਂ ਹੈ? ਤਾਂ ਉਹ ਹੈਗਾ ਪੁੱਤ ਕੋਠੇ ਖੜਕ ਸਿੰਘ ਦੇ। ਇਹ ਨੋਵਲ ਅੰਮ੍ਰਿਤਾ ਪ੍ਰੀਤਮ ਦਾ ਨਹੀਂ ਹੈ। ਇਹ ਦਲੀਪ ਕੌਰ ਟਿਵਾਣਾ ਨੂੰ ਕਿਹੜੀ ਰਚਨਾ ਤੇ ਸਾਹਿਤ ਅਕੈਡਮੀ ਅਵਾਰਡ ਮਿਲਿਆ? ਤਾਂ ਦਲੀਪ ਕੌਰ ਟਿਵਾਣਾ ਇਹ ਲੁਧਿਆਣੇ ਤੋਂ ਸੀ। ਇਹਨਾਂ ਨੂੰ ਕਿਹੜੀ ਰਚਨਾ ਤੇ ਸਾਹਿਤ ਅਕੈਡਮੀ ਅਵਾਰਡ ਮਿਲਿਆ ਹੋਇਆ? ਤੇ ਇਹਨਾਂ ਨੂੰ ਮਿਲਿਆ ਹੋਇਆ ਪੁੱਤ ਇਹ ਹਮਾਰਾ ਜੀਵਨਾ। ਨੰਗੇ ਪੈਰਾਂ ਦਾ ਸਫ਼ਰ ਕਿਸ ਦੀ ਸਵੈ ਜੀਵਨੀ ਆ? ਇਹਨਾਂ ਦੇ ਵਿੱਚੋਂ ਕਿਸ ਦੀ ਸਵੈ ਜੀਵਨੀ ਆ ਨੰਗੇ ਪੈਰਾਂ ਦਾ ਸਫ਼ਰ? ਤਾਂ ਇਹਨਾਂ ਦੀ ਤਾਂ ਹੈਗੀ ਆ ਰਸੀਦੀ ਟਿਕਟ ਤੇ ਕਾਲਾ ਗੁਲਾਬ, ਤੇ ਇਹਦੀ ਹੈਗੀ ਇਹ ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ। ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਹੈਗੀ ਆ ਮੰਜਰ ਦੇ ਮੰਜ਼ਿਲ ਦਿਸ ਪਈ। ਓਕੇ, ਬਾਕੀ ਸਵੈ ਜੀਵਨੀ ਤੇ ਕਲਾਸ ਆਊਗੀ। ਲੂਣਾ ਕਾਵਿ ਨਾਟਕ ਕਿਸ ਦੀ ਪ੍ਰਸਿੱਧ ਰਚਨਾ ਹੈ? ਤਾਂ ਇੱਕ ਕਾਵਿ ਦੇ ਰੂਪ ਦੇ ਵਿੱਚ ਇੱਕ ਨਾਟਕ ਲਿਖਿਆ ਗਿਆ, ਤਾਂ ਉਹ ਕਿੰਨਾ ਦੀ ਮਤਲਬ ਸੌਰੀ ਪ੍ਰਸਿੱਧ ਰਚਨਾ ਹੈ, ਕਿੰਨਾ ਦੀ ਰਚਨਾ ਉਹ? ਪ੍ਰੋਫੈਸਰ ਮੋਹਨ ਸਿੰਘ ਦੀ, ਸ਼ਿਵ ਕੁਮਾਰ ਦੀ, ਨਾਨਕ ਸਿੰਘ ਦੀ। ਤਾਂ ਇਹ ਹੈਗੀ ਆ ਪੁੱਤ ਲੂਣਾ ਸ਼ਿਵ ਕੁਮਾਰ ਦੀ। ਰਾਤ ਦੇ ਰਾਹੀ ਕਿਸ ਦੀ ਰਚਨਾ ਹੈ? ਰਾਤ ਦੇ ਰਾਹੀ ਇੱਕ ਨੋਵਲ ਆ ਤੇ ਇਹ ਰਚਨਾ ਕਿਸ ਦੀ ਹੈ? ਤਾਂ ਇਹ ਹੈਗੀ ਹੈ ਕਰਮਜੀਤ ਗੁੱਸਾ ਦੀ। ਹੇਠ ਲਿਖਿਆਂ ਵਿੱਚੋਂ ਕਿਹੜਾ ਲੇਖਕ ਬਾਬਾ ਬੋਹੜ ਵਜੋਂ ਜਾਣਿਆ ਜਾਂਦਾ ਹੈ? ਤਾਂ ਇਹਨਾਂ ਦੇ ਵਿੱਚੋਂ ਕਿੰਨਾਂ ਨੂੰ ਬਾਬਾ ਬੋਹੜ ਨਾਮ ਨਾਲ ਜਾਣਿਆ ਜਾਂਦਾ? ਤਾਂ ਇਹ ਹੈਗੇ ਨੇ ਸੰਤ ਸਿੰਘ ਸੇਖੋਂ। ਗਵਾਚਿਆ ਸੂਰਜ ਨੋਵਲ ਕਿਸ ਦੀ ਹੈ? ਤਾਂ ਇਹ ਹੈਗੀ ਹੈ ਬਲਜੀਤ ਕੌਰ ਬੱਲੀ ਦੀ ਗਵਾਚਿਆ ਸੂਰਜ। ਸਰਜੀਤ ਸਿੰਘ ਸੇਠੀ ਇਹ ਮਹਾਨਗਰਾਂ ਦਾ ਜਿਹੜਾ ਦੁਖਾਂਤ ਸੀ ਉਹਨੂੰ ਲੈ ਕੇ ਰਚਨਾ ਕਰਦੇ ਨੇ। ਗੁਰਦਿਆਲ ਸਿੰਘ ਇਹ ਛੋਟੀ ਕਿਸਾਨੀ ਨੂੰ, ਦਲੀਪ ਕੌਰ ਮਰਦ ਪ੍ਰਧਾਨ ਸਮਾਜ ਤੇ ਟਿੱਪਣੀ ਮਤਲਬ ਕਰਦੀ ਆ, ਰਚਨਾ ਕਰਦੀ ਰਹੀ ਆ ਦਲੀਪ ਕੌਰ ਟਿਵਾਣਾ। ਤਾਂ ਇਹ ਸੀ ਗਵਾਚਿਆ ਸੂਰਜ ਬਲਜੀਤ ਕੌਰ ਬੱਲੀ ਦੀ। ਹੇਠ ਲਿਖਿਆਂ ਵਿੱਚੋਂ ਸਰਜੀਤ ਸਿੰਘ ਸੇਠੀ ਦੀ ਰਚਨਾ ਨਹੀਂ ਹੈ। ਇਹਨਾਂ ਦੇ ਵਿੱਚੋਂ ਕਿਹੜੀ ਰਚਨਾ ਸਰਜੀਤ ਸਿੰਘ ਸੇਠੀ ਦੀ ਨਹੀਂ ਹੈ? ਤਾਂ ਇਹਦੇ ਵਿੱਚੋਂ ਸੀਗਾ ਕੁਝ ਅਣਕਿਹਾ, ਇਹ ਰਚਨਾ ਸਰਜੀਤ ਸਿੰਘ ਸੇਠੀ ਦੀ ਨਹੀਂ ਹੈਗੀ। ਇਹ ਚਾਰੇ ਇਹਨਾਂ ਦੀਆਂ ਹੈਗੀਆਂ ਨੇ। ਇਹ ਆਪਾਂ ਨਹੀਂ ਕੀਤਾ ਹਜੇ, ਇਹਦੀ ਜਲਦੀ ਤੁਹਾਨੂੰ ਕਲਾਸ ਮਿਲ ਜੂ, ਮੰਡੇ ਤੱਕ ਤੁਹਾਨੂੰ ਕਲਾਸ ਮਿਲ ਜੂਗੀ ਆਧੁਨਿਕ ਪੰਜਾਬੀ ਕਾਵਿ ਤੇ ਸੈਕਿੰਡ ਕਲਾਸ ਜਿਹੜੀ ਹੋਣੀ ਆਪਣੀ। ਮੈਂ ਤੇ ਨਾਨਕ, ਇਹ ਤੁਹਾਡਾ ਪੀ ਵਾਈ ਕਿਊ ਆ ਦੋ ਹਜ਼ਾਰ ਚੌਵੀ ਦੀ ਸਟਾਰਟਿੰਗ ਸ਼ਾਇਦ। ਜਿਹੜੀ ਕਵਿਤਾ ਮੈਂ ਤੇ ਨਾਨਕ ਤਾਂ ਕਿਸ ਪੰਜਾਬੀ ਕਵੀ ਵੱਲੋਂ ਲਿਖੀ ਗਈ ਆ? ਤਾਂ ਇਹ ਕਿੰਨਾ ਅੰਮ੍ਰਿਤਾ ਪ੍ਰੀਤਮ ਵੱਲੋਂ, ਪੂਰਨ ਸਿੰਘ ਵੱਲੋਂ, ਮੋਹਨ ਸਿੰਘ ਜਾਂ ਸਰਜੀਤ ਗੱਗ ਵੱਲੋਂ? ਤਾਂ ਇਹਦਾ ਆਨਸਰ ਆਉਣਾ ਸੀਗਾ ਸਰਜੀਤ ਗੱਗ ਵੱਲੋਂ ਇਹ ਰਚਨਾ ਲਿਖੀ ਗਈ ਆ। ਤੇ ਅੱਜ ਦੀ ਕਲਾਸ ਦੇ ਵਿੱਚ ਸੀਗੇ ਪੁੱਤ ਤੁਹਾਡੇ ਤੀਹ ਐਮ ਸੀ ਕਿਊ ਤੇ ਪੀ ਵਾਈ ਕਿਊ। ਦੱਸਿਓ ਤੁਹਾਡੇ ਕਿੰਨੇ ਠੀਕ ਹੋਏ ਨੇ। ਕਲਾਸ ਥੋੜੀ ਜਲਦੀ ਫਸਟ ਬਣਾਈ ਆ ਕਿ ਇੱਕ ਵਾਰੀ ਰਿਵੀਜ਼ਨ ਕਰੋ। ਜੇ ਤੁਹਾਨੂੰ ਲੱਗਦਾ ਨਾ ਕਿ ਸਾਨੂੰ ਅੰਮ੍ਰਿਤਾ ਪ੍ਰੀਤਮ ਜਾਂ ਦਲੀਪ ਕੌਰ ਟਿਵਾਣਾ ਇਹਨਾਂ ਦੀਆਂ ਰਚਨਾਵਾਂ ਨਹੀਂ ਯਾਦ, ਤਾਂ ਜਿੱਥੇ ਵੀ ਤੁਸੀਂ ਨੋਟਸ ਬਣਾਏ ਨੇ ਇਹ ਤੋਂ ਪਹਿਲਾਂ ਉਹਦੀ ਰਿਵੀਜ਼ਨ ਕਰੋ ਤੇ ਮੰਡੇ ਤੋਂ ਤੁਹਾਨੂੰ ਵਿਦ ਥਿਊਰੀ ਕਲਾਸਾਂ ਮਿਲਣਗੀਆਂ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਸਤਿ ਸ਼੍ਰੀ ਅਕਾਲ।